ਤੁਸੀਂ ਅਖਬਾਰ ਕਿੱਥੋਂ ਪੜ੍ਹਨ ਲੱਗੇ? ਇਹ ਕਿੱਥੋਂ ਸ਼ੌਕ
ਕਿ ਮੈਂ ਨਹੀਂ ਪੜ੍ਹਨੀ, ਮੈਂ ਪੜ੍ਹ ਨਹੀਂ ਸਕਦੀ? ਮੈਂ ਕਿੰਨੀਆਂ ਅਖਬਾਰਾਂ ਪੜ੍ਹਦੀ ਸੀ? 14 ਨਾ।
ਪਰ ਹੁਣ ਇਹ ਦੱਸ ਵੀ, ਕਿੰਨੇ ਸਾਲ ਹੋ ਗਏ ਅਖਬਾਰ ਦੇ ਮੂੰਹ ਦੇਖੇ ਨੂੰ?
ਮੂੰਹ ਤਾਂ ਰੋਜ਼ ਦੇਖਦੀ ਹਾਂ।
ਨਹੀਂ, ਤੁਸੀਂ ਨਾਸ਼ਤਾ ਨੂਸ਼ਤਾ ਤਾਂ ਬਣਾ ਲਓ ਕੋਈ।
ਕਾਹਦਾ ਨਾਸ਼ਤਾ?
ਕਮਾਲ ਹੈ, ਪਤਾ 10 ਵੱਜ ਗਏ।
ਤੇ ਮੈਂ ਤੇ ਅੱਗੇ ਆਵਾਜ਼ਾਂ ਮਾਰਦੀ ਹਾਂ ਤੇ ਆਂਦੇ ਨਹੀਂ ਹੈਗੇ। ਅੱਜ ਨਾਸ਼ਤਾ ਨਾਸ਼ਤਾ ਕਰਦੇ ਪਏ ਹੋ। ਬਣਾਉਣਾ ਨਾਸ਼ਤਾ, ਬਣਾਨੀ ਆ। ਅੱਜ ਸਿੰਪਲ ਜਿਹਾ ਨਾਸ਼ਤਾ ਫਟਾਫਟ ਵਾਲਾ ਬਣਾ ਲਓ।
ਫਟਾਫਟ ਬਣਾ ਲਓ।
ਫਟਾਫਟ ਬਣਾ।
ਹਾਂ, ਫਟਾਫਟ ਬਣਾ ਲਓ।
ਅੰਕਲ ਦੀ ਡਿਮਾਂਡ ਹੈ ਵੀ ਫਟਾਫਟ ਨਾਸ਼ਤਾ। ਪਹਿਲਾਂ ਪੜ੍ਹਦਿਆਂ ਨੂੰ ਯਾਦ ਨਹੀਂ ਆਉਂਦਾ, ਮੁੜ ਕੇ ਨਾਸ਼ਤਾ ਲੱਭਦੇ ਨੇ, ਹੈ ਨਾ? ਆਪਾਂ ਨਾ ਇੱਕ ਮੈਂ ਟੋਸਟ ਬਣਾਉਣੇ ਨੇ ਆਲੂ ਵਾਲੇ, ਠੀਕ ਹੈ? ਉਹਦੇ ਵਿੱਚ ਨਾ ਇਹ ਧਨੀਆ ਪਾਇਆ ਤੇ ਇਹ ਦੋ ਪੱਤੇ ਸਿਰਫ ਪੁਦੀਨੇ ਦੇ, ਤੇ ਇੱਕ ਨਾ ਪੇਸਟ ਬਣਾ ਲਾਂਗੇ ਜਿਹੜਾ ਇਹਦੇ ਵਿੱਚ ਪਾਵਾਂਗੇ। ਤੇ ਇਹ ਜਿਹੜੀ ਅਦਰਕ ਹੈ, ਇਹਨੂੰ ਵੀ ਕੱਟ ਕੇ ਤੇ ਦੋ ਮਿਰਚਾਂ ਵੀ ਕੱਟ ਕੇ ਤੇ ਇਹ ਸਾਰਾ ਕੁਝ ਕੱਟ ਕੇ ਤੇ ਬਾਕੀ ਅਸੀਂ ਮਿਕਸ ਕਰਕੇ ਦੇ। ਸਾਡੇ ਕੋਲ ਹੈਗੀਆਂ ਨੇ ਬੜੀਆਂ ਅੱਛੀਆਂ ਪਿਆਜ਼ ਦੀਆਂ ਭੂਕਾਂ। ਇਹ ਥੱਲੜਾ ਹਿੱਸਾ ਵਿੱਚ ਪਾ ਦੇਣਾ ਤੇ ਉੱਪਰਲਾ ਹਿੱਸਾ ਜਿਹੜਾ ਹੈ ਨਾ, ਕੱਟ ਕੇ ਪਾਵਾਂਗੇ। ਇਹ ਸਾਡੇ ਕੋਲ ਕੱਟੀ ਹੋਈਆਂ ਭੂਕਾਂ ਜਿਹਨੂੰ ਅਸੀਂ ਕਹਿੰਦੇ ਆ, ਤੇ ਇਹ ਅਸੀਂ ਉਹ ਇੱਕ ਚਟਨੀ ਜਿਹੀ ਬਣਾ ਲਈ ਏ, ਜਿਹੜੀ ਇਹਦੇ ਵਿੱਚ ਧਨੀਆ, ਪੁਦੀਨਾ ਐਂਡ ਆਲ ਉਹ ਪਾ ਕੇ ਤੇ ਇਹਨੂੰ ਪੀਸ ਲਿਆ ਤੇ ਇਹ ਬਹੁਤ ਮਜ਼ੇਦਾਰ ਇਹਦਾ ਟੇਸਟ ਆਏਗਾ। ਇਸ ਤੋਂ ਇਲਾਵਾ ਅਸੀਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਮੈਂ ਕਾਫੀ ਸਾਰੇ ਪਾ ਲਏ ਨੇ, ਬੜਾ ਮਜ਼ਾ ਆਉਣ ਵਾਲਾ ਇਹਨਾਂ ਨਾਲ। ਤੇ ਇੱਕ ਸਾਡੇ ਕੋਲ ਹੈਗਾ ਅਨਾਰਦਾਨਾ। ਅਨਾਰਦਾਨਾ ਜਿਹੜਾ ਵੇ ਪੀਸਿਆ ਹੋਇਆ, ਇਹ ਬੜਾ ਸਵਾਦ ਲੱਗਦਾ ਜੇ। ਕਈ ਲੋਕ ਤਾਂ ਖੱਟਾ ਅਮਚੂਰ ਵੀ ਪਾਉਂਦੇ, ਪਰ ਮੈਨੂੰ ਇਹ ਬਹੁਤ, ਕਿਉਂਕਿ ਇਹ ਡਾਈਜੈਸ਼ਨ ਵਾਸਤੇ ਵੀ ਬਹੁਤ ਵਧੀਆ ਹੁੰਦਾ। ਨਮਕ, ਭੁੱਜਿਆ ਹੋਇਆ ਜੀਰਾ, ਅਮਚੂਰ ਨਹੀਂ ਪਾਣਾ, ਥੋੜ੍ਹੀ ਜਿਹੀ ਕਾਲੀ ਮਿਰਚ, ਜਰਾ ਗਰਮ ਮਸਾਲਾ, ਐਵੇਂ ਇੰਨਾ ਚੁਟਕੀ ਕੁ, ਜ਼ਿਆਦਾ ਨਹੀਂ। ਸਭ ਤੋਂ ਸਿੰਪਲ, ਸਭ ਤੋਂ ਵਧੀਆ ਨਾਸ਼ਤਾ, ਮਿੰਟਾਂ 'ਚ ਤਿਆਰ ਹੋਣ ਵਾਲਾ, ਦੇਸੀ ਢੰਗ ਨਾਲ। ਨਾ ਵੈਸੇ ਤਾਂ ਸਾਡੇ ਘਰ ਹਮੇਸ਼ਾ ਬਰਾਊਨ ਜਾਂ ਆਟੇ ਵਾਲੀ ਬ੍ਰੈਡ ਆਉਂਦੀ ਹੈ, ਲੇਕਿਨ ਨਾ ਮੈਨੂੰ ਪਰਸਨਲੀ ਜਦੋਂ ਸੈਂਡਵਿਚ ਬਣਾਉਣੇ ਹੋਣ ਨਾ, ਤੇ ਮੈਨੂੰ ਇਹ ਵਾਲੀ ਬ੍ਰੈਡ ਬਹੁਤ ਅੱਛੀ ਲੱਗਦੀ ਹੈ। ਆਪਾਂ ਬ੍ਰੈਡ ਲਈ, ਨਾ ਇਹਦੇ ਸਾਈਡਾਂ ਵੱਢਣੀਆਂ ਨਾ ਕੁਝ, ਸਿੰਪਲ ਵਾਲਾ ਇਹਦੇ ਉੱਤੇ ਅਸੀਂ ਮਸਾਲਾ ਜਿਹੜਾ ਉਹ ਵਿੱਚ ਭਰ ਦੇਣਾ। ਇਸ ਤੋਂ ਜ਼ਿਆਦਾ ਸਵਾਦ ਨਾ ਕੁਛ ਨਹੀਂ ਬਣਦਾ। ਵੈਸੇ ਵਿੱਚ ਤੁਸੀਂ ਚੀਜ਼, ਵਿੱਚ ਪਨੀਰ ਪਾਣਾ ਹੋਵੇ, ਕੋਈ ਤੁਹਾਨੂੰ ਮਨਾ ਨਹੀਂ ਕਰ ਸਕਦਾ, ਪਰ ਇਹ ਨਿਰੇ ਆਲੂਆਂ ਨਾਲ ਵੀ ਬਹੁਤ ਟੇਸਟੀ ਬਣਦੀ ਹੈ। ਇਹ ਸਿੰਪਲ, ਜੇ ਤੁਸੀਂ ਕਲੱਬ ਬਣਾਉਣੇ ਆ ਨਾ, ਇਹਦੇ ਉੱਤੇ ਇੱਕ ਲੇਅਰ ਹੋਰ ਲਾ ਦਿਓ, ਗੱਲ ਹੀ ਕੋਈ ਨਹੀਂ ਹੈਗੀ, ਬਣਾ ਸਕਦੇ ਹੋ ਆਰਾਮ ਨਾਲ। ਸਾਡੇ ਕੋਲ ਟੋਸਟਰ ਹੈ ਗੈਸ ਵਾਲਾ, ਇਹਦੇ ਉੱਤੇ ਅਸੀਂ ਬਣਾਵਾਂਗੇ। ਇਹਦੇ ਸਿਰ ਤੇ ਖੜੇ ਹੋ ਕੇ ਬਣਾਉਣੀ ਹੈ, ਜੇ ਸਿਰ ਤੇ ਨਹੀਂ ਖੜੇ ਹੋਏ ਫਿਰ ਨਹੀਂ ਜੇ ਵਧੀਆ ਬਣਨੀ।
ਮੈਂ ਤਾਂ ਕਹਿੰਦੀ ਹੁੰਦੀ ਹਾਂ ਕਿਉਂਕਿ ਇਹ ਗੈਸ ਦੀ ਫਲੇਮ ਹੈ, ਇਹਨੂੰ ਨਾ ਥੋੜ੍ਹੇ ਚਾਰ ਚੁਫੇਰੇ ਹੀ ਐਂ ਥੋੜ੍ਹਾ ਥੋੜ੍ਹਾ ਘੁਮਾ ਦਿਓ ਤਾਂ ਕਿ ਚਾਰੇ ਪਾਸੇ ਨਾਲ ਬਹੁਤ ਵਧੀਆ ਵਾਲੀ ਸਿੱਕ ਜਾਏ। ਲਓ ਜੀ, ਕਿੰਨੀ ਅੱਛੀ ਰੜ ਕੇ ਹੋ ਗਈ ਹੈ ਤਿਆਰ, ਤੇ ਅਸੀਂ ਇਹਨੂੰ ਹੁਣ ਕੱਟ ਲਾਂਗੇ। ਇਹਨੂੰ ਚਾਹੇ ਤੇ ਐਦਾਂ ਤੇ ਚਾਹੇ ਐਦਾਂ ਜਿਹੜੀ ਹੈ ਕੱਟ ਲਓ। ਇਹ ਅਸੀਂ ਸਭ ਤੋਂ ਸਿੰਪਲ, ਸਭ ਤੋਂ ਸੌਖੀ, ਸਭ ਤੋਂ ਓਲਡ ਜਿਹੜੀ ਅਸੀਂ ਆਪਣੇ ਟਾਈਮ ਵਿੱਚ ਖਾਇਆ ਕਰਦੇ ਸੀ, ਉਹ ਵਾਲੀ ਬਣਾ ਰਹੇ ਹਾਂ। ਗੈਸ ਦੇ ਉੱਤੇ ਸੇਕੀ ਤੇ ਦੇਖ ਲਓ ਕਿੰਨੀ ਅੱਛੀ ਬਣੀ।
ਟਰੰਪ ਫੇਰ ਜਿੱਤ ਗਿਆ ਉਹ।
ਪ੍ਰੈਜ਼ੀਡੈਂਟ ਬਣ ਜਾਏਗਾ।
ਨਹੀਂ, ਮਤਲਬ ਜਿਹੜੀ ਉਹ ਨੋਮੀਨੇਸ਼ਨ ਜਿੱਤ ਗਿਆ ਤੇ ਮੁਕਾਬਲਾ ਟਰੰਪ ਤੇ ਬਾਈਡਨ ਦਾ ਫੇਰ ਹੋਏਗਾ ਹੁਣ।
ਚਲੋ ਆਮ ਦਿਓ, ਵਰਲਡ ਦੀਆਂ ਗੱਲਾਂ ਕੀ ਕਰਨੀਆਂ, ਖਾ ਲਾ ਕਰੋ, ਖਰੇ ਕੀ ਖਾਂਦਾ ਕੀ ਨਹੀਂ ਖਾਂਦਾ।
ਤੂੰ ਕਹੇਂਗੀ ਕਿੱਥੇ ਇੱਧਰ ਖਬਰ।
ਅਸੀਂ ਤਾਂ ਤਾਜ਼ੀਆਂ ਤਾਜ਼ੀਆਂ ਸਵਾਦ ਚੀਜ਼ਾਂ। ਇਹ ਜੀ ਆ ਗਏ ਨੇ ਤੁਹਾਡੇ ਤਿਆਰ ਹੋ ਕੇ ਫਟਾਫਟ ਵਾਲੇ।
ਫਟਾਫਟ।
ਮੈਂ ਮਿੰਟ ਲਾਇਆ ਵੇ, ਹੈ ਨਾ?
ਸੋਹਣੇ ਕਿੰਨੇ ਪਹਿਲਾਂ ਤਾਂ ਇਹ ਦੇਖੋ ਜੀ,
ਦੇਖੋ ਜੀ ਸੋਹਣੇ, ਦੇਖੋ ਸਵਾਦ, ਦੇਖੋ ਤੁਹਾਡੀ ਮਰਜ਼ੀ ਹੈ।
ਖੂਬਸੂਰਤ ਕਿੰਨੇ ਹੈ ਨਾ।
ਤੇ ਚਟਨੀ ਮੋਟੀ ਮੋਟੀ ਚਟਨੀ ਲੈ ਲਓ, ਫਿਰ ਰੌਲਾ ਪਾਉਂਦੇ ਫਿਰੋਗੇ ਮੋਟੀ ਚਟਨੀ ਨਹੀਂ ਆਈ।
ਵਾਹ, ਮੋਟੀ ਚਟਨੀ ਮੇਰੀ ਪਸੰਦ ਦੀ ਚਟਨੀ। ਤੇ ਇਹ ਕਿਹੜੀ ਹੈ? ਅੱਛਾ, ਉਹ ਸਾਊਥ ਵਾਲੀ।
ਇਹ ਉਹ ਵਾਲੀ ਸਾਊਥ ਵਾਲੀ, ਇਹ ਸੌਸ, ਰਾਈਟ।
ਹੂੰ।
ਤੇ ਚਾਹ ਮੇਰੀ ਆਵੇ, ਵਾਹ ਕਿਆ ਤਨਿਸ਼ਕ ਵਾਲੇ ਕੱਪ ਚਾਹ ਮਿਲੀ ਅੱਜ।
ਵਾਹ, ਤੇ ਮੇਰੀ ਹੈਗੀ ਕੌਫੀ।
ਤਨਿਸ਼ਕ ਦੀ ਮੈਂ ਕੋਈ ਚੀਜ਼ ਨਹੀਂ ਲੈਂਦੀ, ਕੱਪ ਕਿੱਥੋਂ ਆ ਗਿਆ?
ਪਤਾ ਨਹੀਂ ਕਿਵੇਂ ਆਇਆ ਇਹ।
ਕੁਛ ਆਇਆ ਹੋਣਾ ਨਾਲ, ਕੁਛ ਆਇਆ ਹੋਣਾ ਨਾਲ।
ਹੂੰ।
ਐਨੀਵੇ, ਤੇ ਦੇਖੋ ਜ਼ਰਾ, ਇਹ ਜੀ ਸਭ ਤੋਂ ਸਾਦੇ, ਸਭ ਤੋਂ ਸਵਾਦ, ਸਭ ਤੋਂ ਸਿੰਪਲ ਵਾਲੇ ਟੋਸਟ ਜਿਹੜੇ ਜ਼ਮਾਨੇ ਪਹਿਲਾਂ ਖਾਂਦੇ ਹੁੰਦੇ ਸੀ, ਓਲਡ ਓਲਡ, ਤੇ ਉਹ ਬਣਾਏ ਨੇ
ਵਾਹ, ਬਹੁਤ ਮਜ਼ਾ।
ਜਦੋਂ ਨਾ ਕੋਈ ਗੈਸ ਦੇ ਉੱਤੇ ਜਦੋਂ ਸ਼ੁਰੂ ਹੋਈ ਹੈ, ਉਦੋਂ ਤੋਂ ਬਣਾਉਣੇ ਸ਼ੁਰੂ ਕੀਤੇ ਨੇ।
ਹੂੰ ਹੂੰ।
ਬਹੁਤ ਮਜ਼ੇਦਾਰ।
ਤੇ ਉਹੀ
ਹੱਥ ਰੋਸਟਰ
ਟੋਸਟਰ ਹੈ ਨਾ। ਹੂੰ
ਹੱਥ ਨਾਲ ਬੜਾ ਮਜ਼ੇਦਾਰ ਹੁੰਦਾ।
ਹੂੰ।
ਗੈਸ ਤੇ 5 ਮਿੰਟ ਲੱਗਦੇ ਆ, ਕੋਈ ਜੁਗਾੜ ਨਹੀਂ, ਕੁਛ ਨਹੀਂ, ਜਸਟ ਓਲਡ ਫੈਸ਼ਨ ਜਿਹੜਾ ਕੰਮ ਹੈ। ਮੈਂ ਫਰੂਟ ਖਾਣਾ ਤਾਂ ਖਾ ਲਓ, ਮੈਂ ਲੈ ਆਈ ਹਾਂ।
ਪਹਿਲਾਂ ਜੇ ਦੇਖੋ ਮੇਰੇ, ਜਦੋਂ ਮੈਂ ਪਹਿਲਾ ਫਰੂਟ ਖਾਂ ਫਿਰ ਤਾਂ ਠੀਕ ਆ, ਹੁਣ ਮੈਂ ਹੁਣ ਠਹਿਰ ਜਾ।
ਬਸ ਨਾ ਖਾਓ, ਪਿਆ ਹੋਇਆ। ਮੈਂ ਪਹਿਲਾਂ ਲਿਆ ਕੇ ਰੱਖ ਲਿਆ ਸੀ, ਮੈਂ ਖਾਵਾਂਗੇ ਟਾਈਮ, ਤੁਸੀਂ ਫਿਰ ਰੌਲਾ ਪਾ ਲਿਆ ਵੀ ਜਲਦੀ ਜਲਦੀ, ਤੇ ਅਖਬਾਰਾਂ ਵਿੱਚ ਦੀ ਖਬਰਾਂ ਪੜ੍ਹਨ ਲੱਗ ਗਏ। ਅਖਬਾਰਾਂ ਦੀਆਂ ਖਬਰਾਂ ਪੜ੍ਹੀਆਂ ਕਿ ਮੈਂ ਤੁਹਾਡੇ ਕੋਲ ਵੀ ਤਾਂ ਹੈਗਾ ਸੀ।
ਚਮਚ ਦਿੰਦੇ ਆ, ਚਮਚ। ਨਹੀਂ ਹੈਗਾ ਨਾ ਮੇਰੇ ਕੋਲ, ਉਹਦੇ ਚ ਪਾ ਚਟਨੀ ਲਾ ਲੈ।
ਹਾਂ, ਇੰਝ ਕਿਵੇਂ ਹੋ ਸਕਦਾ? ਅਸੀਂ ਲਗਾਇਆ ਸੀ ਚਮਚਿਆਂ ਦਾ, ਉਹ ਐਡਾ ਪੈਨ ਭਰਿਆ ਪਿਆ।
ਅੱਛਾ, ਇੰਟਰਸਟਿੰਗ ਗੱਲ ਪਤਾ ਕੀ ਹੋਈ ਇੱਕ ਦਿਨ?
ਅੱਛਾ ਸਵਾਦ ਆਈ ਖਾ ਕੇ।
ਮੈਨੂੰ ਤਾਂ ਸੰਨ 1980, 81, 82 ਜਦੋਂ ਗੈਸ ਸ਼ੁਰੂ ਹੋਈ ਹੈ ਤੇ ਉਦੋਂ ਫਿਰ ਅਸੀਂ ਇਹ ਗੈਸ ਵਾਲੇ ਟੋਸਟਰ ਲੈ ਕੇ ਆਏ। ਉਹ ਇੱਕ ਹੀ ਸੈਕਟਰ ਯਾਦ ਆ ਗਿਆ ਜਿੱਥੇ ਆਪਾਂ ਇੰਨੇ ਇੰਨੇ ਬਣਾਉਂਦੇ ਹੁੰਦੇ ਸੀ, ਦੋਸਤ ਮਿੱਤਰ ਆ ਜਾਂਦੇ ਸੀ ਜਦੋਂ, ਫਟਾਫਟ ਤ੍ਰਿਪਤਾ ਉਹ ਟੋਸਟ ਬਣਾ ਲੈ, ਹੈਨਾ। ਇਹ ਉਹੀ ਟੋਸਟ ਨੇ। ਉਦੋਂ ਇਹ ਗ੍ਰਿਲ ਵਾਲੇ ਨਹੀਂ ਸੀ ਹੁੰਦੇ, ਸਿੰਪਲ ਹੁੰਦੇ ਸੀ।
21 ਸੈਕਟਰ 'ਚ ਗੈਸ ਆ ਗਈ ਸੀ ਜਦੋਂ 21 ਸੈਕਟਰ ਸੀ ਉਹ?
ਅਸੀਂ 21 ਚ ਆ ਗਈ ਸੀ ਗੈਸ।
ਹੂੰ
ਚਰਨਜੀਤ ਵੀਰ ਜੀ ਨੇ ਆਪਾਂ ਨੂੰ ਦੇ ਦਿੱਤੀ ਸੀ ਲਿਆ ਕੇ।
ਹੂੰ ਹੂੰ ਚਲੋ ਬਣਾਓ, ਤੁਸੀਂ ਵੀ ਖਾਓ, ਸੌਖਾ ਕੰਮ।
ਬਹੁਤ ਸ਼ੁਕਰੀਆ ਜੀ, ਬੜੀ ਮਿਹਰਬਾਨੀ।
ਤੇ ਬ੍ਰੈਡ ਕਿਹੜੀ ਆ?
ਇਹ ਨਹੀਂ ਮੈਂ ਦੱਸਣੀ, ਮੈਂ ਦੱਸ ਚੁੱਕੀ ਹਾਂ, ਅੱਜ ਤੁਹਾਡੇ ਕੋਲ ਛੁਪਾਇਆ ਹੋਇਆ। ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਸਵਾਦ ਆ।
ਸ਼ੇਅਰ ਕਰੋ।